ਜਿਹੜੇ ਨੋਟ ਬੰਦ ਹੋ ਚੁੱਕੇ ਆ, ਉਹ ਵੀ ਬਾਪੂ ਦੇ ਕੋਲੇ ਥੱਦੀਆਂ ਨੇ ਥੱਦੀਆਂ ਹੀ ਪਈਆਂ।
ਹੁਣ ਲੋਕੀ ਕੋਈ ਸੋਚਦੇ ਹੋਣਗੇ ਚੱਲਦੇ ਫਿਰਦੇ ਕਿ ਹੱਥ ਪਾ ਹੀ ਲੈਂਦੇ ਕਿ ਨਹੀਂ। ਪਰਮਾਤਮਾ ਦਾ ਭਾਣਾ ਵੇਖ ਲਓ।
ਆਹ ਦੋ ਗੱਟੂ ਨੋਟਾਂ ਦੇ ਨਿਕਲੇ ਆ ਜੀ। ਢੂਈ ਦੁਖਣ ਲੱਗ ਗਈ ਬਹੁਤ। ਤੇ ਇੱਕ ਦੇ ਵਿੱਚ ਤਾਂ ਸਾਰੇ ਗਲੇ ਹੋਏ ਨੋਟ ਹੀ ਪਾਏ ਆ ਅਸੀਂ,
कोई बात नहीं बाबा जी के साथ हूँ।
ਜਿਹੜੇ ਸਾਰੇ ਗਲੇ ਹੋਏ ਨੇ, ਤੇ ਇੱਕ ਦੇ ਵਿੱਚ ਜਿਹੜੇ ਸੁੱਕੇ ਠੀਕ ਨੋਟ ਨੇ, ਸੁੱਕੇ ਨੇ, ਉਹ ਪਾਏ ਨੇ ਸਾਰੇ। ਦਸਾਂ ਦੇ, 20 ਦੇ, 50 ਦੇ, 100 ਦੇ, 500 ਦੇ, ਪੁਰਾਣੇ ਨੋਟ 2000 ਦੇ, 1000 ਵਾਲੇ ਸਿੱਕੇ, ਸਾਰਾ ਕੁਝ ਹੀ ਇੱਥੇ। ਅੱਜ ਸੁਪਨਿਆਂ ਦੇ ਘਰ ਤੋਂ ਪਹੁੰਚੇ ਸੀ। ਆ ਗੁਰਪ੍ਰੀਤ ਵੀਰਾ ਸਾਡੇ ਨਾਲ ਸੇਵਾ ਵੀ ਕਰਾ ਰਿਹਾ ਵੀਰ, ਇਹਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਸੀ, ਦੱਸਿਆ ਸੀ। ਅਸੀਂ ਅੱਜ ਇੱਥੇ ਨਾਈਜੀਰੀਅਨ ਐਮਬੈਸੀ ਚ ਆਏ ਸੀ, ਜਿਹੜਾ ਸਾਨੂੰ ਦਿੱਲੀ ਤੋਂ ਲੈ ਕੇ ਗਏ ਸੀ। ਅਸੀਂ ਇੱਕ ਸਟੈਨਲੀ ਸੀਗਾ, ਨਾਈਜੀਰੀਆ ਦਾ ਬੰਦਾ ਸੀ, ਉਹਨੂੰ ਲੈ ਕੇ ਗਏ ਸੀ ਇੱਥੋਂ ਅਸੀਂ ਅੱਜ ਤੋਂ 6-7 ਮਹੀਨੇ ਪਹਿਲਾਂ। ਅੱਜ ਉਹਦਾ ਵੀਜ਼ਾ ਲੱਗ ਗਿਆ, 14 ਤਰੀਕ ਨੂੰ ਉਹ ਨਾਈਜੀਰੀਆ ਚੱਲਿਆ ਵਾਪਸ ਆਪਣੀ ਮਾਂ ਪਿਓ ਕੋਲੇ, ਉਹਦਾ ਘਰ ਲੱਭ ਗਿਆ। ਅੱਜ ਅਸੀਂ ਐਮਬੈਸੀ ਤੋਂ ਵੀਜ਼ਾ ਲੈਣ ਆਏ ਸੀ, ਨਾਲ ਅਸੀਂ ਸੋਚਿਆ ਸੀ ਵੀ ਆ ਬਾਪੂ ਨੂੰ ਲੈ ਕੇ ਆਉਣਾ। ਬਾਪੂ ਜੀ ਦੀ ਵੀਡੀਓ ਸਾਨੂੰ ਗੁਰਪ੍ਰੀਤ ਵੀਰਾ ਕਈ ਦਿਨਾਂ ਤੋਂ ਭੇਜ ਰਿਹਾ ਸੀ। ਅੱਜ ਜਦੋਂ ਅਸੀਂ ਇੱਥੇ ਆਏ, ਬਾਪੂ ਜੀ ਦੀ ਹਾਲਤ ਤੁਸੀਂ ਦੇਖਿਆ ਕਿਵੇਂ ਆਟੋ ਦੇ ਵਿੱਚੋਂ ਉਤਰ ਰਹੇ ਸੀ ਬਾਪੂ ਜੀ। ਆਟੋ ਦੇ ਵਿੱਚੋਂ ਆ ਗੱਟੂ ਸਾਰੇ ਭਰ ਕੇ ਨਾਲ ਰੱਖੇ ਹੋਏ ਸੀ।
ਚੱਪਲ ਵੀ ਨਵੀਂ ਜੇ ਪਈ ਹੈ ਤੇ ਰੱਖ ਲਓ। ਇਹਦੀ ਰੋਜ਼ ਨਵੀਂ ਚੱਪਲ ਪਈ ਹੈ।
ਆਹ ਦੇਖੋ, ਹਜੇ ਵੀ ਪੈਸੇ
ਇਹਦੇ ਕੰਮ ਆਉਣਗੇ।
ਇਹ ਨਵੀਂ ਹੈ ਪਈ ਹੈ, ਨਵੀਂ ਚੱਪਲ।
ਲੈ ਦੇਖੋ,
ਨਹੀਂ ਕੱਪੜੇ, ਹਾਂ, ਇਹ ਚੱਪਲ ਨਾ ਰੱਖ ਲਓ।
ਹਜੇ ਵੀ ਪੈਸੇ ਬਾਪੂ ਦੇ ਨਿਕਲੀ ਜਾਂਦੇ ਆ। ਹਜੇ ਵੀ ਦੇਖੋ, ਆਹ ਦੇਖੋ ਕਿੰਨੇ ਨੋਟ ਹਜੇ ਵੀ ਬਾਪੂ ਦੇ ਗੱਠੀਆਂ ਦੀਆਂ ਗੱਠੀਆਂ ਨਿਕਲੀ ਜਾਂਦੀਆਂ। ਲੈ ਚੱਪਲਾਂ ਪਰੇ ਰੱਖ ਦਿਓ ਬਾਪੂ ਜੀ, ਪਰੇ ਰੱਖ ਦਿਓ। 10 ਆਓ ਲਿਫਾਫੇ 'ਚ ਪਾਇਓ ਜੀ, ਚ ਆਪਾਂ ਪਾਏ ਸੀਗੇ ਪੈਸੇ। ਇੱਥੇ ਇੱਕ ਲਿਫਾਫੇ 'ਚ ਪੈਸੇ ਆ।
ਲਫਾਫਾ ਤੇ ਹੁਣ ਬੰਦ ਕਰਤਾ ਨਾ ਉਹਦੇ ਚ।
ਚਲੋ ਇਹ 'ਚ ਹੀ ਸੁੱਟ ਦਿਓ ਫਿਰ, ਇਹਦੇ 'ਚ ਹੀ ਸੁੱਟ ਦਿਓ, ਇਹਦੇ 'ਚ ਹੀ ਰੱਖ ਦਿਓ।
ਇਹਦੇ ਇਹਦੇ ਜੀ ਪਾ ਲਓ, ਉਹਦੇ ਜੀ ਪਾ ਲਓ।
ਆਹ ਨਾ ਸਾਰਾ ਕੁਝ ਹੀ, ਆਹ ਸਾਰਾ ਕੁਝ ਚੱਕ ਕੇ ਸੁੱਟ ਦਿਓ ਵਿੱਚ। ਆਹ ਸਾਰਾ ਕੁਝ ਸੁੱਟ ਦਿਓ ਚੱਕ ਕੇ ਵਿੱਚ। ਕੋਈ ਨਾ ਸੁੱਟ ਦਿਓ ਵਿੱਚ, ਆਪਾਂ ਉੱਥੇ ਕਰ ਲਾਂਗੇ ਵੀਰ ਜੀ, ਹਨੇਰਾ ਹੋ ਜਾਣਾ, ਧੁੰਦ। ਆਹ ਕੱਪੜੇ ਨਾ ਸਿੱਟੋ ਗੰਦੇ ਵਿੱਚ ਨਾ। ਆਹ ਜਿਹੜੀਆਂ ਲਿਫਾਫੀਆਂ ਜੀਆਂ ਪਈਆਂ ਚੱਕ ਦਿਓ, ਕੱਲੀਆਂ ਲਿਫਾਫੀਆਂ ਜੀਆਂ।
ਬਾਅਦ ਬਾਅਦ ਕੋਈ ਕੰਮ ਦਾ ਹੀ ਸਮਾਨ ਨਿਕਲ ਆਏਗਾ, ਕੋਈ ਕਾਗਜ਼ ਪੱਤਰ ਤੋਂ ਪਤਾ ਲੱਗ ਜਾਏਗਾ।
ਕੱਪੜਿਆਂ ਤੋਂ ਬਿਨਾਂ ਸਾਰਾ ਕੁਝ ਇਕੱਠਾ ਕਰ ਲਾ ਵੀਰੇ। ਖੜੇ ਹੋ, ਮੈਂ ਕਰਦਾ। ਹੋ ਜਾਓ ਪਾਸੇ, ਹੋ ਜਾਓ ਪਾਸੇ, ਹੋ ਜਾਓ ਪਾਸੇ। ਮੈਂ ਤੁਹਾਨੂੰ ਦੱਸਦਾ ਕਿਵੇਂ ਕਹਿਣਾ ਮੈਂ ਨਾ।
ਨਹੀਂ ਨਹੀਂ, ਲਿਜਾ ਰਹੇ ਨੇ ਬਾਬਾ ਜੀ, ਐਨਜੀਓ ਵਾਲੇ ਠੀਕ ਠਾਕ ਹੈਗੇ ਨੇ, ਉਹਨਾਂ ਨੂੰ ਲੈ ਕੇ ਜਾ ਰਹੇ ਨੇ।
ਦੋ ਤਿੰਨ 500 ਨੋਟ ਹੈਗੇ ਆ।
ਆ ਨਿਕਲਣਗੇ ਵਿੱਚੋਂ। ਆਹ ਦੇਖਿਓ, ਆ ਕੀ ਆ।
ਨਹੀਂ, ਇਹਦੇ ਵਿੱਚ ਹੈਗੇ ਨੇ, ਧਿਆਨ ਨਾਲ ਇਹਦੇ ਵਿੱਚ ਵੀ ਹੈਗੇ।
ਬਸ ਠੀਕ ਆ। ਆਹ ਇੱਕ ਨਾ ਜੀ ਗੱਡੀ ਹੈਗੀ ਆ, ਆਹ ਕਾਗਜ਼ਾਂ ਕੂਗਜ਼ਾਂ ਦੀ ਭਰੀ ਆ, ਮਾੜੇ ਮੋਟੇ ਵਿੱਚ ਸਿੱਕੇ ਜੇ ਆ ਤੇ ਦੋ ਲਿਫਾਫਿਆਂ ਦੇ ਵਿੱਚ ਪੈਸੇ ਆ।
ਹਾਂ, ਇੱਥੇ ਤਾਂ ਲੁੱਟ ਪਾਟ ਬੜੀ ਜੇ।
ਜਿਹੜੇ ਇੱਥੇ ਰੱਖਿਓ ਜੀ ਪਹਿਲਾਂ ਇਹਨੂੰ।
ਚਲੋ ਜੀ।
ਇੱਥੇ ਰੱਖ ਦਿਓ ਜੀ ਸਰਦਾਰ ਜੀ। ਤੇ ਆ ਪਹਿਲੀ ਵਾਰੀ ਅਸੀਂ ਗੱਡੀ ਨੋਟਾਂ ਨਾਲ ਭਰ ਕੇ ਲੈ ਕੇ ਚੱਲੇ। ਬਹਿ ਜਾ ਪੁੱਤ, ਬਾਪੂ ਨਿਕਲ ਚੱਲਿਆ।
ਦਿੱਲੀ ਹੈ ਨਾ, ਦਿੱਲੀ ਹੈ, ਦਿੱਲੀ 'ਚ ਬੜਾ ਨੋਟ ਹੈ।
ਤੇ ਇੱਥੋਂ ਤੁਸੀਂ ਦੇਖਦੇ ਹੋ ਬਾਪੂ ਜੀ ਗੱਡੀ ਦੇ ਵਿੱਚ ਬੈਠੇ ਨੇ। ਬਾਪੂ ਜੀ, ਬਾਪੂ ਕਾਲੜਾ ਸਾਹਿਬ, ਸਤਿ ਸ੍ਰੀ ਅਕਾਲ। ਚੱਲੀਏ ਜੀ ਆਪਾਂ ਚੰਦਨ ਨਗਰ, ਆਪਾਂ ਤੁਹਾਡੇ ਘਰੇ ਚੱਲੇ ਗਣੇਸ਼ ਨਗਰ। ਚਲੋ। ਨਹੀਂ ਨਹੀਂ ਨਹੀਂ, ਦੱਸ ਨਹੀਂ।
ਨਹੀਂ ਨਹੀਂ, ਇਹ ਤੇ ਖੁਦ ਹੀ ਕਹਿ ਦੇਣਗੇ ਚੱਲ ਰਹੇ ਨੇ।
ਹੁਣ ਜੀ ਬਾਪੂ ਜੀ ਨੂੰ ਅਸੀਂ ਨਾਲ ਲੈ ਕੇ, ਬਾਪੂ ਜੀ ਦਾ ਪੈਸਾ ਜਿੰਨਾ ਨਿਕਲਿਆ ਉਹਦੇ ਵਿੱਚੋਂ ਉਹ ਸਾਰਾ ਨਾਲ ਲੈ ਕੇ ਅਸੀਂ ਇੱਕ ਵਾਰੀ ਕੋਸ਼ਿਸ਼ ਕਰਾਂਗੇ ਤੇ ਅਸੀਂ, ਹਾਂ ਹਾਂ, ਤੁਹਾਡੇ ਨਾਲ ਬਹਿਣਾ ਮੈਂ। ਬਾਪੂ ਜੀ ਨੂੰ ਜੀ ਅਸੀਂ ਨਾਲ ਲੈ ਕੇ ਚੱਲੇ ਆ ਸੁਪਨਿਆਂ ਦੇ ਘਰ ਜੀ। ਵਾਹਿਗੁਰੂ ਮਿਹਰ ਕਰਨ, ਬਾਪੂ ਜੀ ਦਾ ਆਉਣ ਵਾਲਾ ਜੀਵਨ ਉੱਥੇ ਮਾਣ ਸਤਿਕਾਰ ਭਰਿਆ ਬਤੀਤ ਹੋਵੇ, ਤੰਦਰੁਸਤੀ ਭਰਿਆ ਬਤੀਤ ਹੋਵੇ। ਚਲੋ ਜੀ ਆਪਾਂ, ਆਹ ਲਓ ਜੀ ਕਾਰਡ ਲੈ ਲਓ, ਲਓ ਕਾਰਡ ਲੈ ਲਓ ਵੀਰ ਜੀ, ਲਓ।
ਇੱਕ ਹੋਰ ਦੇ ਦਿਓ।
ਇਹਨਾਂ ਨੂੰ ਕੋਈ ਪੁੱਛਣ ਵਾਲਾ ਵੀ ਆਵੇ, ਉਹਨਾਂ ਨੂੰ ਵੀ ਦੱਸਿਓ ਜੀ ਵੀ ਬਾਪੂ ਜੀ। ਆਹ ਲਓ ਸਰਦਾਰ ਜੀ, ਤੁਸੀਂ ਕਹਿੰਦੇ ਸੀਗੇ ਜੇ ਕੋਈ ਪੁੱਛਣ ਵਾਲਾ ਆਊਗਾ ਉਹਨੂੰ ਜ਼ਰੂਰ ਦਿਓ।
ਮੋੜੀ ਵਾਲੇ ਗੁਰਦੁਆਰੇ ਸਾਹਮਣੇ।
ਚਲੋ ਜੀ ਚਲੋ, ਇਹਨਾਂ ਦਾ 74।
ਇਹਨਾਂ ਦਾ 74 ਹੈ, ਇਹਨਾਂ ਦਾ 74 ਹੈ।
ਆਓ ਵੀਰੇ ਆਓ, ਚਲੋ ਚਲੋ, ਤੁਸੀਂ ਵੀ ਬੈਠੋ ਸਰਦਾਰ ਜੀ ਨਾਲ ਬਹਿ ਜਾਓ।
ਇਹਨਾਂ ਨਾਲ ਨਾਲ ਚੱਲ ਦੋ, ਇਹਦਾ 74 ਹੀ ਨਾਲ ਹੀ ਚੱਲ ਪਿਆ। ਮੈਂ ਸਕੂਟੀ ਹੈ ਮੇਰੇ ਕੋਲ।
ਆ ਲਾਓ ਫਿਰ ਮਗਰ ਨਾਲ ਆਓ, ਪਲੀਜ਼ ਆਓ ਨਾਲ, ਆਜੋ ਨਾਲ ਆਜੋ, ਇਹਨਾਂ ਨੂੰ ਨਾਲ ਬਿਠਾ ਲਓ ਜੀ।
ਚਲੋ, ਸਕੂਟੀ ਹੈ ਤੁਹਾਡੇ ਕੋਲ?
ਚਲੋ।
ਚਲੋ ਅੱਜ ਸਰਦਾਰ ਜੀ ਤਿਲਕ ਨਗਰ ਦੇ ਵਿੱਚ ਆਏ ਸੀਗੇ ਜੀ ਅਸੀਂ। ਤਿਲਕ ਨਗਰ ਤੋਂ ਇੱਕ ਸਰਦਾਰ ਬਾਪੂ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਇੱਥੇ ਬਹੁਤ ਸਾਰੇ ਸਰਦਾਰ ਭਰਾ ਹੋਰ ਵੀ ਆਸ-ਪਾਸ ਸਾਨੂੰ ਮਿਲੇ ਤੇ ਕੁਝ ਸਰਦਾਰ ਭਰਾਵਾਂ ਨੇ ਸਾਡੀ ਮਦਦ ਵੀ ਕੀਤੀ। ਤੇ ਅਸੀਂ ਹੁਣ ਬਾਪੂ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਆਂ ਜੀ ਸੁਪਨਿਆਂ ਦੇ ਘਰ। ਤੇ ਹੁਣ ਪਹਿਲਾਂ ਬਾਪੂ ਦੇ ਘਰ ਅਸੀਂ ਗਣੇਸ਼ ਨਗਰ ਦੇ ਵਿੱਚ ਬਾਪੂ ਦਾ ਘਰ ਆ, ਉੱਥੇ ਚੱਲੇ ਆ ਤੇ ਬਾਪੂ ਜੀ ਦਾ ਘਰ ਜਾ ਕੇ ਦੇਖਦੇ ਆ ਉੱਥੇ ਕੀ ਹੁੰਦਾ, ਕੀ ਉਹ ਵਰਤਾਵ ਕਰਦੇ ਆ ਸਾਡੇ ਨਾਲ।
ਦਿੱਲੀ ਦੇ ਵਿੱਚ ਆ ਜੀ ਅਸੀਂ। ਆਹ ਲਾਲਾ ਗਣੇਸ਼ ਦਾ ਮੇਰੇ ਨਾਲ ਇੱਕ ਬਾਈ ਸਾਡਾ ਸਰਦਾਰ ਭਰਾ ਸਾਡੇ ਨਾਲ ਜਾ ਰਿਹਾ, ਇਹਨੇ ਬਾਈ ਨੇ ਮਦਦ ਕੀਤੀ ਸਾਡੀ ਬਹੁਤ। ਤੇ ਹੁਣ ਅਸੀਂ ਉਹਨਾਂ ਦੇ ਘਰੇ ਚੱਲੇ ਆ ਗਣੇਸ਼ ਜੀ ਦੇ, ਤੇ ਇਹ ਬਾਈ ਹੁਣੀ ਵੀ ਸਾਡੇ ਨਾਲ ਚੱਲੇ ਨੇ। ਤੇ ਸਾਰੇ ਸਰਦਾਰ ਭਰਾ ਇੱਥੇ ਮਦਦ ਲਈ ਸਾਰੇ ਇਕੱਠੇ ਹੋ ਗਏ ਕਿ ਬਾਈ ਜੀ ਇਹਨਾਂ ਦਾ ਘਰ ਉੱਥੇ ਨੇੜੇ ਹੀ ਹੈ, ਕਹਿੰਦੇ ਮੈਂ ਵੀ ਤੁਹਾਡੇ ਨਾਲ ਚੱਲਦਾ। ਤੇ ਹੁਣ ਅਸੀਂ ਜਸਪਾਲ ਸਿੰਘ ਕਾਲੜਾ, ਬੱਬੂ ਕਾਲੜਾ ਜੀ, ਉਹਨਾਂ ਦੇ ਘਰੇ ਚੱਲੇ ਆ। ਤੇ ਉਹਨਾਂ ਦਾ ਭਰਾ ਕਹਿੰਦੇ ਦਵਿੰਦਰ ਕਾਲੜਾ ਜੀ ਆ ਜਿਹੜੇ, ਉਹ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਨਿਭਾਉਂਦੇ ਨੇ। ਬੜੀ ਵੱਡੀ ਕੋਠੀ ਆ, ਬੜਾ ਤਕੜਾ ਕੰਮਕਾਜ ਆ ਉਹਨਾਂ ਦਾ। ਦੇਖਦੇ ਆ ਉਹਨਾਂ ਦਾ ਕਿੱਦਾਂ ਦਾ ਸਾਡੇ ਨਾਲ ਬਿਹੇਵ ਰਹੂਗਾ, ਕੀ ਉਹ ਆਪਣੇ ਭਰਾ ਦੀ ਜ਼ਿੰਮੇਵਾਰੀ ਚੱਕਦੇ ਆ ਤੇ ਜਾਂ ਕੀ ਹੁੰਦਾ ਹੈ। ਆਉਣ ਵਾਲੇ ਵਕਤ ਦੇ ਵਿੱਚ ਕੁਝ ਸਮੇਂ 'ਚ ਹੀ ਆਪਾਂ ਨੂੰ ਪਤਾ ਲੱਗ ਜੂ ਜੀ। ਤੇ ਅਸੀਂ ਪਹੁੰਚਣ ਲੱਗੇ ਆ ਬਸ ਗਣੇਸ਼ ਨਗਰ 'ਚ। ਇਹ ਬਾਈ ਜੀ ਦਾ ਘਰ ਆ ਜਿਹੜੇ ਸਾਡੇ ਨਾਲ ਚੱਲੇ ਨੇ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਸਕੂਟੀ ਤੇ ਚਲੀ ਜਾਏਗੀ, ਪਿੱਛੇ ਕਿੱਥੇ ਲਗਾ ਦੇ।
ਗੱਡੀ ਇੱਥੇ ਲਗਾ ਦਿੰਦੇ, ਬਸ ਠੀਕ ਆ ਜੀ, ਗੱਡੀ ਆ ਜਾਣ ਦੇ।
ਰੈਡ ਵਾਲਾ
ਹੁਣ ਜੀ ਅਸੀਂ ਬਾਪੂ ਦੇ ਘਰ ਪਹੁੰਚਣ ਲੱਗੇ ਆ ਬਸ। ਗੱਡੀ ਕਿੱਧਰ ਰਹਿ ਗਈ ਆਪਣੀ?
ਤੇ ਮੈਂ ਲੈ ਕੇ ਆਂਦਾ ਜੀ ਗੱਡੀ।
ਲਓ ਜੀ, ਲਓ ਸਰਦਾਰ ਜੀ। ਇੱਥੇ ਲਗਵਾ ਦਈਏ ਗੱਡੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਜਾਣਦਾ ਨਹੀਂ, ਪਰਿਚਿਤ ਨਹੀਂ ਹੈ ਤੁਹਾਡੇ ਤੋਂ ਕੋਈ।
ਭਾਜੀ ਲਿਮਕਾ ਵਗੈਰਾ ਲੈ ਲਓ ਥੋੜੀ ਜਿਹੀ, ਮੈਂ ਕਿਹਾ ਥੋੜੀ ਲਿਮਕਾ ਵਗੈਰਾ ਲੈ ਲਓ।
ਧੰਨਵਾਦ, ਧੰਨਵਾਦ। ਹਾਂਜੀ, ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ। ਹਾਂਜੀ ਹਾਂਜੀ, ਆਹ ਇੱਥੇ ਕਹਿੰਦੇ ਉਹ ਸਰਦਾਰ ਜੀ ਦੇ ਘਰ, ਉਹਨਾਂ ਦੇ ਘਰ ਇੱਥੇ ਲਾ ਦਈਏ, ਇੱਥੇ ਇੱਥੇ ਹੀ ਰੁਕ ਜਿਓ।
ਇੱਧਰ ਲਗਾ ਦੇਣਾ।
ਅੱਜ ਲਹੂ ਦਾ ਰੰਗ ਪਤਾ ਲੱਗੂਗਾ ਜੀ, ਅੱਜ ਲਹੂ ਦਾ ਰੰਗ ਲਾਲ ਆ ਕਿ ਚਿੱਟਾ ਵਾ।
ਹਾਂਜੀ, ਆ ਕਾਲੜਾ ਹਾਊਸ 77। ਕਿਹੜੀ ਸਵਿੱਚ ਦੱਬੀ ਹੈ ਜੀ ਫਿਰ? ਅੱਛਾ, ਕਿਰਾਏ ਤੇ ਤਾਂ ਨਹੀਂ ਰਹਿੰਦੇ ਕੋਈ? ਹੈਲੋ, ਹਾਂਜੀ, ਦਵਿੰਦਰ ਸਿੰਘ ਕਾਲੜਾ ਜੀ।
नहीं, वो गल नहीं है।
ਹਾਂ ਬਸ।
देखो, एक चार, एक दो तीन चार मंजिल मकान है भाई साहब। एक दो तीन चार और नीचे पाँच मंजिल।
ਪੰਜ ਮੰਜ਼ਲਾ ਮਕਾਨ ਹੈ ਜੀ।
पाँच मंजिल है बाबू जी, एक कमरा क्यों नहीं मिलेगा? बिल्कुल मिलेगा।
ਹਾਂਜੀ ਸਰਦਾਰ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਵਿੰਦਰ ਸਿੰਘ ਕਾਲੜਾ ਜੀ। ਹਾਂਜੀ, ਦਵਿੰਦਰ ਸਿੰਘ ਕਾਲੜਾ ਜੀ, ਮੈਂ ਗੁਰਪ੍ਰੀਤ ਸਿੰਘ ਹਾਂ ਜੀ।
ਠੀਕ।
Manukhta di sewa ਸਭ ਤੋਂ ਵੱਡੀ ਸੇਵਾ NGO ਸੀ, ਲੁਧਿਆਣੇ ਤੋਂ ਆਇਆ ਜੀ, ਪੰਜਾਬ ਤੋਂ। ਸਾਨੂੰ ਨਾ ਕਾਫੀ ਦਿਨਾਂ ਤੋਂ ਵੀਡੀਓ ਆ ਰਹੀ ਸੀ ਕਿ ਇੱਕ ਬਜ਼ੁਰਗ ਇੱਥੇ ਬਾਹਰ ਪਏ ਆ ਪਾਰਕ ਦੇ ਵਿੱਚ ਹਨਾ, ਤੇ ਤੁਹਾਡੇ ਭਰਾ ਨੇ, ਭਾਈ ਸਾਹਿਬ ਨੇ, ਬੱਬੂ ਕਾਲੜਾ ਜੀ, ਤੇ ਅਸੀਂ ਉਹਨਾਂ ਨੂੰ ਲੈਣ ਆਏ ਸੀ ਕਿਉਂਕਿ ਉਹਨਾਂ ਦੀ ਹਾਲਤ ਬਹੁਤ ਮਾੜੀ ਆ, ਯਾਨੀ ਕਿ ਮਾੜੀ ਤਾਂ ਕੀ ਕਹਿ ਸਕਦੇ ਆ, ਮਾੜੀ ਤੋਂ ਵੀ ਮਾੜੀ ਆ ਨਾ, ਤੁਹਾਨੂੰ ਵੀ ਪਤਾ ਹੀ ਆ। ਤੇ ਅਸੀਂ ਉਹਨਾਂ ਨੂੰ ਲੈਣ ਆਏ ਸੀ, ਤੁਹਾਨੂੰ ਇਨਫੋਰਮ ਹੀ ਕਰਨ ਆਏ ਸੀਗੇ ਵੀ ਅਸੀਂ ਉਹਨਾਂ ਨੂੰ ਲੈ ਕੇ ਚੱਲੇ ਆ। ਸਾਡਾ ਸੁਪਨਿਆਂ ਦਾ ਘਰ ਬਣਿਆ, ਇੱਕ ਆਸ਼ਰਮ ਕਹਿ ਦਈਏ ਜਾਂ ਇੱਕ ਮੰਨ ਲਓ ਇੱਕ ਪਰਿਵਾਰ ਦਾ ਘਰ, 800 ਮੈਂਬਰ ਰਹਿੰਦੇ ਨੇ ਉੱਥੇ ਸਾਡੇ ਕੋਲ ਇਦਾਂ ਦੇ ਬਾਪੂ ਬਜ਼ੁਰਗ ਹਨ। ਤੇ ਸਾਡਾ ਸਰਦਾਰ ਬਾਪੂ ਸੜਕ ਤੇ ਰੁਲ ਰਿਹਾ ਸੀ, ਅਸੀਂ ਇਸ ਕਰਕੇ ਪਹੁੰਚੇ ਸੀ। ਸਾਨੂੰ ਇੱਥੇ ਪਤਾ ਲੱਗਿਆ ਵੀ ਤੁਹਾਡਾ ਘਰ ਨੇੜੇ ਹੀ ਆ, ਤਾਂ ਫਿਰ ਅਸੀਂ ਤੁਹਾਨੂੰ ਸਿਰਫ ਜਾਣਕਾਰੀ ਦੇਣ ਆਏ ਆ। ਸਾਡੀ ਕੋਈ ਮਨਸ਼ਾ ਇਹ ਨਹੀਂ ਵੀ ਤੁਹਾਨੂੰ ਕੋਈ ਉੱਚਾ ਨੀਵਾਂ ਦਿਖਾਉਣ ਆਏ ਆ। ਤੇ ਤੁਹਾਨੂੰ ਕੋਈ ਪਰੇਸ਼ਾਨੀ ਤਾਂ ਨਹੀਂ? ਲੈ ਜਾਈਏ ਜੀ ਅਸੀਂ ਉਹਨਾਂ ਨੂੰ?
ਨਹੀਂ ਨਹੀਂ, ਬਸ ਕੋਈ ਮਸਲਾ, ਕੋਈ ਪਰੇਸ਼ਾਨੀ ਨਹੀਂ ਹੈ।
ਉਹ
ਲੈ ਜਾਈਏ ਜੀ ਅਸੀਂ ਉਹਨਾਂ ਨੂੰ?
ਅਸੀਂ ਕਾਬਲੀ ਹਾਂ ਅਸੀਂ।
ਬ੍ਰਦਰ ਤੁਹਾਡੇ ਹੈਗੇ ਨੇ, ਤੁਸੀਂ ਕਾਬਲੀ ਹੈਗੇ ਹੋ, ਕੋਈ ਗੱਲ ਨਹੀਂ।
ਹਾਂਜੀ,
ਉਹ ਭਰਾ ਤੁਹਾਡੇ ਹੈਗੇ?
ਕੋਈ ਨਹੀਂ, ਐਸੇ ਨਹੀਂ, ਕੌਣ ਹੈ ਮੈਨੂੰ ਪਤਾ ਨਹੀਂ।
ਹੈ ਨਹੀਂ ਹੈ ਫਿਰ।
ਇੱਕ ਮਿੰਟ ਜੀ, ਇੱਕ ਮਿੰਟ।
ਮਨਾ
ਦੇਖੋ, ਉਹੀ ਨੇ ਜੀ, ਉਹੀ ਨੇ ਕਾਲੜਾ, ਉਹੀ ਨੇ ਜੀ। ਦੇਖੋ, ਹਾਂਜੀ, ਦੇਖੋ ਖਾਲਸਾ ਜੀ, ਤੁਹਾਡੇ ਭਰਾ ਨੇ ਜਿਹੜਾ ਬੱਬੂ ਕਾਲੜਾ, ਜਸਪਾਲ ਸਿੰਘ ਕਾਲੜਾ ਜੀ, ਜਿਨ੍ਹਾਂ ਦਾ ਮੈਂਟਲੀ ਠੀਕ ਨਹੀਂ, ਸੜਕ ਤੇ ਰਹਿੰਦੇ ਨੇ।
ਮੇਰਾ ਨਾਮ ਸੁਰਬੀਰ ਸਿੰਘ ਹੈ।
ਅਸੀਂ
ਉਹ ਸਾਡਾ ਨਹੀਂ ਹੈ, ਕੁਛ ਰਿਸ਼ਤੇਦਾਰ ਵੀ ਨਹੀਂ ਹੈ ਸਾਡਾ ਕੋਈ ਨਹੀਂ।
ਹੈ।
ਰਿਸ਼ਤੇ ਨਹੀਂ, ਤੁਸੀਂ ਗਲਤ ਜਗ੍ਹਾ ਪਰ ਆਏ।
ਉਹ ਇਹ ਹੈਗੇ ਕਾਬਲੀ,
ਹਾਂਜੀ,
ਕਾਬਲੀ ਹਾਂ।
ਉਹ ਹੈਗੇ ਪੰਜਾਬੀ।
ਹਾਂ,
हाँ,
ਇਹਨਾਂ ਦਾ ਫਲੋਰ ਇੱਧਰ ਕੋਈ ਰਹਿੰਦਾ?
वो नहीं है ना, वो मकान का मालिक जो खुद ही है ना, वो गए ना अमृतसर गए ना यात्रा वास्ते।
ਉਹਨਾਂ ਦੇ ਘਰ ਤਾਂ ਉਹ ਹੈਗੇ ਨੇ, ਉਹਨਾਂ ਦੀ ਵਾਈਫ ਤਾਂ ਹੈਗੀ ਹੈ ਨਾ?
कोई भी नहीं है, ताला लगा हुआ।
ਅੱਛਾ,
ਰਹਿੰਦੇ ਇੱਥੇ ਹੀ ਨੇ।
हाँ, ਰਹਿੰਦੇ ਨੇ ਇੱਥੇ।
ਜਿਹੜੇ ਆਟੋ ਚਲਾਉਂਦੇ, ਜਿਹਨੂੰ ਪਤਾ ਹੈ।
ਆਟੋ ਕਿੱਥੇ ਉਹਨਾਂ ਦਾ ਜੀ?
वापस शाम ही आएगा, वो शाम ही आएगा तो ਆਟੋ ਵਾਲਾ ਨਾ ਉਹ ਮਾਲਿਕ ਹੈ।
ਇਹ ਤੁਹਾਡੇ ਮਕਾਨ ਮਾਲਕ ਨੇ ਉਹ?
ਸਾਡਾ ਉਸ ਕੋਈ ਲੈਣ ਦੇਣ ਨਹੀਂ ਹੈ ਸਾਡਾ।
ਅੱਛਾ ਅੱਛਾ,
ਨਹੀਂ ਜੀ, ਉਹ ਕੋਈ ਗੱਲ ਨਹੀਂ, ਉਹ ਤਾਂ ਹੀ ਮੈਂ
ਹੋਰ ਸਾਡਾ ਕੋਈ ਸੇਵਾ ਹੋਏ, ਆਓ ਚਾਹ ਮਾ ਕੁਛ ਪਾਣੀ ਪਿਲਾਏ ਕੁਛ।
ਨਹੀਂ ਜੀ ਨਹੀਂ। ਤੁਸੀਂ ਕਾਬਲ ਤੋਂ? ਕਾਬਲ ਕੰਧਾਰ ਹੈ ਜੀ।
हाँ, बस
ਅੱਛਾ ਜੀ, ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹੋ ਦਿੱਲੀ?
तकरीबन 8-10 साल हो गए।
ਉਹ ਨਹੀਂ ਆਏ, ਬਾਅਦ ਚ ਆਏ। ਠੀਕ।
और कोई सेवा?
ਤੁਸੀਂ ਇੱਥੇ ਰੈਂਟ ਤੇ ਰਹਿੰਦੇ ਹੋ ਉਹਨਾਂ ਦੇ ਘਰੇ?
हाँ,
ਤੇ ਤੁਸੀਂ ਇੱਕ ਸਾਡਾ ਸੁਨੇਹਾ ਦੇ ਦੋਗੇ ਜੀ? ਇਹ ਕਾਰਡ ਦਿਓ ਆਪਣਾ।
कार्ड दे दो उसको, दे देंगे कोई।
ਹਾਂਜੀ, ਅਸੀਂ ਤੁਹਾਨੂੰ ਆਪਣਾ ਕਾਰਡ ਦੇ ਕੇ ਜਾਂਦੇ ਹਾਂ ਜੀ, ਤੇ ਤੁਸੀਂ ਨਾ ਉਹਨਾਂ ਨੂੰ ਇਹ ਕਾਰਡ ਦੇਣਾ ਜੀ ਸਾਡਾ, ਆਹ ਨੰਬਰ ਨੇ ਸਾਡੇ ਤੇ
कोई नहीं, कंटेक्ट ਨੰਬਰ।
ਉਹਨਾਂ ਦਾ ਨੰਬਰ ਲੈ ਕੇ ਗੱਲ ਕਰ ਲਓ।
ਹਾਂ, ਸਾਨੂੰ ਉਹਨਾਂ ਦਾ ਇੱਕ ਨੰਬਰ ਦੇ ਦਿਓ ਆਪਣੇ ਮਕਾਨ ਮਾਲਕ ਦਾ, ਅਸੀਂ ਉਹਨਾਂ ਨਾਲ ਫੋਨ ਤੇ ਗੱਲ ਕਰ ਲਾਂਗੇ।
ਉਹਨਾਂ ਦਾ
ਦਿਓ ਨੰਬਰ।
ਸਬਰ ਕਰੋ।
हाँ, तीन नंबर ले लो, ठीक है।
ਅੱਛਾ, ਇਹ ਨੇ ਸਰਦਾਰ ਜੀ ਹੈ ਜੀ?
है।
ਇਹ ਸਰਦਾਰ ਜੀ ਨੇ ਜੀ, ਇਹਨਾਂ ਦੇ ਭਾਈ ਸਾਹਿਬ ਨੇ ਜਿਹੜੇ ਹਨਾ ਬਾਪੂ ਜੀ ਦੇ। ਇਹ ਹੈਗੇ ਨੇ ਦਵਿੰਦਰ
वो ऑटो वाले।
ਕਾਲੜਾ ਹਨਾ। ਹੈਲੋ, ਹਾਂਜੀ।
ਹਾਂਜੀ ਹਾਂਜੀ, ਬੋਲੋ ਜੀ। ਵਾਹਿਗੁਰੂ ਖਾਲਸਾ ਜੀ, ਫਤਿਹ ਜੀ।
ਹਾਂਜੀ, ਦਵਿੰਦਰ ਸਿੰਘ ਕਾਲੜਾ ਬੋਲਦੇ ਜੀ?
ਨਹੀਂ ਨਹੀਂ, ਹਾਂਜੀ, ਉਹਨਾਂ ਦਾ ਬੇਟਾ ਬੋਲ ਰਿਹਾ, ਬੋਲੋ, ਕੌਣ, ਕੀ ਗੱਲ ਹੋ ਗਈ ਜੀ?
ਹਾਂਜੀ, ਤੁਹਾਡਾ ਕੀ ਨਾਮ ਵੀਰ ਜੀ?
ਤੁਸੀਂ ਕੌਣ ਹੈਗੇ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਵੀਰ ਜੀ, ਅਸੀਂ ਲੁਧਿਆਣੇ ਤੋਂ ਆਏ ਹਾਂ ਜੀ। Manukhta di sewa ਸਭ ਤੋਂ ਵੱਡੀ ਸੇਵਾ NGO ਚਲਾਉਂਦੇ ਆ ਜੀ ਅਸੀਂ। ਸਾਨੂੰ ਨਾ ਜੀ ਇਨਫੋਰਮ ਹੋਇਆ ਸੀ, ਕਈ ਦਿਨਾਂ ਤੋਂ ਸਾਨੂੰ ਵੀਡੀਓ ਭੇਜੀ ਜਾ ਰਹੀ ਸੀ।
ਅੱਛਾ ਜੀ,
ਇੱਕ ਬਾਪੂ ਜੀ ਸੜਕ ਦੇ ਉੱਤੇ ਰਹਿੰਦੇ ਨੇ ਕਾਫੀ ਮਾੜੀ ਹਾਲਤ 'ਚ, ਤੇ ਸਾਡੀ ਉੱਥੇ NGO ਬਣਾਈ ਹੈ ਕਿ ਸੁਪਨਿਆਂ ਦਾ ਘਰ ਬਣਾਇਆ।
ਅੱਛਾ।
800 ਲੋਕ ਸਾਡੇ ਕੋਲ ਉੱਥੇ ਸੁਪਨਿਆਂ ਦੇ ਘਰ 'ਚ ਅਸੀਂ ਇਕੱਠੇ ਰਹਿੰਦੇ ਆ। ਉੱਥੇ ਉਹਨਾਂ ਦੀ ਸੇਵਾ ਕਰਨ ਵਾਸਤੇ ਅਸੀਂ ਲੈਣ ਆਏ ਸੀ ਉਹਨਾਂ ਨੂੰ। ਅਸੀਂ ਸਿਰਫ ਤੁਹਾਨੂੰ ਇਨਫੋਰਮ ਕਰਨ ਆਏ ਆ ਤੁਹਾਡੇ ਘਰ ਵੀ ਅਸੀਂ ਬਾਪੂ ਜੀ ਨੂੰ ਲੈ ਕੇ ਚੱਲੇ ਆ। ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਗਾ ਜੀ?
ਨਹੀਂ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ ਜੀ। ਉਹ ਬੜੇ ਦਿਮਾਗ ਤੋਂ ਡਿਪਰੈਸ਼ਨ ਵਿੱਚ ਹੈਗੇ ਤੇ ਉਹ ਘਰ ਰਹਿੰਦੇ ਹੀ ਨਹੀਂ।
ਹਾਂਜੀ, ਉਹ ਸਾਨੂੰ ਸਾਰਿਆਂ ਨੇ ਦੱਸਿਆ ਆਸ-ਪਾਸ ਦੇ ਲੋਕਾਂ ਨੇ ਵੀ ਉਹ ਦਿਮਾਗੀ ਤੌਰ ਤੇ ਠੀਕ ਨਹੀਂ ਹੈਗੇ, ਉਹਨਾਂ ਦੇ ਬਹੁਤ ਮਾੜੇ ਹਾਲਾਤ, ਗੰਦੇ ਕੱਪੜੇ ਪਾਏ ਆ, ਬੋਰੀਆਂ ਭਰੀਆਂ ਹੋਈਆਂ ਉਹਨਾਂ ਦੇ ਕੋਲੇ। ਅੱਜ ਉਹਨਾਂ ਦੇ ਕੋਲੋਂ ਦੋ ਬੋਰੀਆਂ ਤਾਂ ਪੈਸਿਆਂ ਦੀਆਂ ਨਿਕਲੀਆਂ ਜੀ, ਕਰੀਬ ਮੰਨ ਲਓ 2 1.5 2 ਲੱਖ ਰੁਪਈਆ ਹੋਊਗਾ, ਸ਼ਾਇਦ ਇਸ ਤੋਂ ਵੀ ਵੱਧ ਹੋਵੇ।
ਅੱਛਾ ਜੀ, ਅੱਛਾ।
ਪਰ ਉਹ ਗਲੇ ਪਏ ਆ ਪੈਸੇ, ਸਾਰੇ ਨੋਟ ਗਲੇ ਪਏ ਆ।
ਅੱਛਾ ਜੀ,
60% ਨੋਟ ਸਾਰੇ ਗਲ ਕੇ ਉੱਲੀ ਲੱਗ ਗਈ ਉਹਨਾਂ ਨੂੰ।
ਅੱਛਾ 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 ਅੱਛਾ।
ਤੇ ਬੋਰੀਆਂ ਭਰੀਆਂ ਹੋਈਆਂ ਨੋਟਾਂ ਦੀਆਂ ਜੀ। ਅਸੀਂ ਉਹ ਚਾਹੁੰਦੇ ਸੀਗੇ ਵੀ ਉਹ ਅਸੀਂ ਲਿਜਾ ਨਹੀਂ ਸਕਦੇ, ਸਾਡੀ ਸੰਸਥਾ ਦਾ ਕੰਮ ਆ, ਅਸੀਂ ਬਾਪੂ ਜੀ ਦੀ ਸੇਵਾ ਵਾਸਤੇ ਬਾਪੂ ਜੀ ਨੂੰ ਲਿਜਾ ਸਕਦੇ ਆ, ਪਰ ਉਹ ਪੈਸੇ ਅਸੀਂ ਚਾਹੁੰਦੇ ਸੀ ਵੀ ਤੁਹਾਡੇ ਸਪੁਰਦ ਕਰ ਦਈਏ ਅਸੀਂ, ਕਿਉਂਕਿ ਦਿੱਲੀ ਤੋਂ ਲੁਧਿਆਣੇ ਨੂੰ ਜਾਣਾ ਵਾਪਸ, ਤੇ ਉਹ ਪੈਸੇ ਅਸੀਂ ਲਿਜਾ ਨਹੀਂ ਸਕਦੇ ਜੀ।
ਨਹੀਂ ਤੁਸੀਂ ਗੁਰਦੁਆਰੇ,
ਉਹ ਅਸੀਂ ਚਾਹੁੰਦੇ ਆ ਤੁਹਾਡੇ ਸਪੁਰਦ ਕਰ ਦਈਏ ਇੱਥੇ, ਜਾਂ ਤੁਹਾਡੇ ਕਾਉਂਸਲਰ ਨਾਲ, ਇੱਥੋਂ ਜਿਹੜਾ ਮਹੱਲੇ ਦਾ ਤੁਹਾਡੇ ਕਾਉਂਸਲਰ ਆ, ਉਹਦੇ ਨਾਲ ਗੱਲ ਕਰ ਲਈਏ।
ਹਾਂ, ਨਹੀਂ, ਤੁਸੀਂ ਲੈ ਜਾਓ ਉਹਨਾਂ ਨੂੰ, ਕੋਈ ਗੱਲ ਨਹੀਂ। ਤੁਸੀਂ ਜਿਹੜੇ ਪੈਸੇ ਹੈਗੇ ਤੁਸੀਂ ਆਪਣੇ ਕੋਲ ਹੈ, ਤੁਸੀਂ ਮੈਨੂੰ ਆਪਣਾ ਐਡਰੈਸ ਇਸ ਨੰਬਰ ਤੇ WhatsApp ਕਰ ਦਿਓ, ਮੈਂ ਤੁਹਾਨੂੰ ਮਿਲ ਲਾਂਗਾ ਜਾਂ ਤੇ ਆਉਂਦੇ ਹੋਏ।
ਐਡਰੈਸ ਤਾਂ ਮੈਂ ਇਹਨਾਂ ਨੂੰ ਵੀਰ ਜੀ ਉਹਨਾਂ ਨੂੰ ਦੇਤਾ, ਨੰਬਰ ਵੀ ਦੇਤਾ, ਕਾਰਡ ਵੀ ਦੇਤਾ ਆਪਣਾ, ਪਰ ਉਹ ਪੈਸੇ ਅਸੀਂ ਚਾਹੁੰਦੇ ਸੀਗੇ ਵੀ ਇੱਥੇ ਇਹਨਾਂ ਨੂੰ ਫੜਾ ਦਈਏ ਅਸੀਂ। ਜਿਹੜੇ ਆ ਸਰਦਾਰ ਜੀ, ਕੀ ਨਾਂ ਸਰਦਾਰ ਜੀ ਤੁਹਾਡਾ? ਸੁਰਵੀਰ ਸਿੰਘ ਜੀ।
ਫੜਾ ਦਿਓ, ਕੋਈ ਗੱਲ ਨਹੀਂ। ਜੇ ਗੁਰਦੁਆਰੇ ਸੇਵਾ ਕਰਦੇ ਤਾਂ ਵੀ ਕੋਈ ਐਸੀ ਗੱਲ ਨਹੀਂ।
ਨਹੀਂ, ਗੁਰਦੁਆਰੇ ਤਾਂ ਅਸੀਂ ਕੀ ਸੇਵਾ ਕਰਨੀ ਹੈ ਜੀ, ਤੁਸੀਂ ਵਾਰਸ ਉਹਨਾਂ ਦੇ, ਤੁਹਾਡੇ ਹੱਥ ਦੇ ਵਿੱਚ ਚੀਜ਼ ਫੜਾਉਣੀ ਚਾਹੁੰਦੇ ਸੀ। ਤੁਸੀਂ ਇੱਥੇ ਆ ਜਾਓ ਜਾਂ ਤੁਹਾਡਾ ਕੋਈ ਭਰਾ ਕੋਈ ਭੇਜ ਦਿਓ ਤੁਸੀਂ ਆਪਣਾ ਕੋਈ ਬੰਦਾ ਇੱਥੇ ਸਾਡੇ ਕੋਲੇ।
ਵੀਰ ਜੀ, ਅਸੀਂ ਆਊਟ ਆਫ ਸਟੇਸ਼ਨ ਹੈਗੇ ਹਾਂ, ਅਸੀਂ ਇੱਥੇ ਹੈ ਨਹੀਂ। ਮੈਂ ਦਰਬਾਰ ਸਾਹਿਬ ਹੈਗਾ ਇਸ ਟਾਈਮ।
ਅੱਛਾ, ਤੁਸੀਂ ਸਾਰੇ ਹੀ ਬਾਹਰ ਗਏ ਹੋਏ ਹੋ।
ਤੇ
ਓਕੇ, ਮੈਂ ਕਿਹਾ ਕੋਈ ਪਰਿਵਾਰ ਦਾ ਮੈਂਬਰ ਇੱਥੇ ਜੇ ਹੈਗਾ ਤਾਂ।
ਨਹੀਂ, ਹਾਲੇ ਇਸ ਟਾਈਮ ਤਾਂ ਕੋਈ ਨਹੀਂ ਮਿਲੇਗਾ ਜੀ ਹੁਣ।
ਠੀਕ ਆ ਜੀ, ਤੁਸੀਂ ਦਰਬਾਰ ਸਾਹਿਬ ਗਏ ਹੋ, ਅਸੀਂ ਹੁਣ ਇੱਥੋਂ ਤੁਰ ਪੈਣਾ, ਅਸੀਂ ਲੁਧਿਆਣੇ ਆ ਜੀ, ਤੁਸੀਂ ਸਾਡੇ ਕੋਲ ਦੀ ਨਿਕਲਣਾ ਬਿਲਕੁਲ। ਤੁਸੀਂ ਸਾਡੇ ਕੋਲੇ ਜਾਂਦੇ ਹੋਏ ਹੋ ਜਿਓ ਜੀ ਕੱਲ ਨੂੰ ਜੇ ਤੁਸੀਂ ਆਉਣਾ ਵਾ।
ਕੱਲ੍ਹ ਨੂੰ ਨਹੀਂ, ਪਰਸੋਂ ਨੂੰ ਅਸੀਂ ਵਾਪਸ ਆਉਣਾ ਜੀ, ਪਰਸੋਂ ਨੂੰ ਦੇਖ ਲਾਂਗੇ।
ਹਾਂ, ਪਰਸੋਂ ਨੂੰ ਹੋ ਜਿਓ ਸਾਡੇ ਕੋਲੇ ਜੀ, ਅਸੀਂ ਬਾਪੂ ਜੀ ਨੂੰ ਨਾਲ ਲੈ ਆਉਂਦੇ ਆ। ਪਲੀਜ਼ ਸਾਡੇ ਕੋਲ ਤੁਸੀਂ ਮਿਲ ਜਿਓ ਇੱਕ ਵਾਰੀ। ਦੇਖੋ, ਅਸੀਂ ਭਲੇ ਦੇ ਕੰਮ ਵਾਸਤੇ ਆਏ ਆ ਜੀ, ਸਾਨੂੰ ਐ ਨਹੀਂ ਹੈਗਾ ਵੀ ਅਸੀਂ ਤੁਹਾਨੂੰ ਕੋਈ ਉਹ ਕਹਿਣ ਆਏ ਆ ਜਾਂ ਕੁਝ ਕਰਨਾ ਹੈ। ਸਾਡਾ ਸਿਰਫ ਇੰਨਾ ਹੀ ਫਰਜ਼ ਆ ਵੀ ਅਸੀਂ ਸੰਬੰਧਿਤ ਬੰਦੇ ਨੂੰ ਇਨਫੋਰਮ ਕਰ ਦਈਏ ਵੀ ਸਾਡੀ ਜ਼ਿੰਮੇਵਾਰੀ ਹੁੰਦੀ ਆ ਵੀ ਅਸੀਂ ਲੈ ਕੇ ਚੱਲੇ ਆ ਵੀ ਅਸੀਂ ਉਹਨਾਂ ਦੀ ਸੇਵਾ ਵਾਸਤੇ। ਪਰ ਕਈ ਵਾਰੀ ਕੋਈ 19 21 ਗੱਲ ਵੀ ਹੋ ਜਾਂਦੀ ਆ ਨਾ, ਜ਼ਿੰਦਗੀ ਦਾ ਮੇਰੀ ਦਾ ਨਹੀਂ ਪਤਾ, ਕਿਸੇ ਦੀ ਦਾ ਨਹੀਂ ਪਤਾ ਆਪਾਂ ਨੂੰ, ਤੇ ਸਾਡਾ ਫਰਜ਼ ਬਣਦਾ ਵੀ ਉਹਨਾਂ ਦੇ ਜਿਹੜੇ ਵਾਰਸ ਆ ਉਹਨਾਂ ਨੂੰ ਦੱਸਣਾ।
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਇਹਨਾਂ ਦੇ ਆਪਣੇ ਬੱਚੇ ਹੈਗੇ ਆ ਤੇ ਇੱਥੋਂ ਸਾਡੇ ਘਰੋਂ ਦੇ ਤਕਰੀਬਨ 1980 ਤੋਂ ਵੀ ਪਹਿਲੇ, 1980 ਦੇ ਕਰੀਬ ਜਾ ਚੁੱਕੇ ਨੇ ਇੱਥੋਂ। ਤੇ ਉਸ ਤੋਂ ਬਾਅਦ ਉਹਨਾਂ ਦੇ ਆਪਣੇ ਬੇਟੇ ਹੈਗੇ, ਬੇਟੀ ਹੈਗੀ, ਉਹ ਕ੍ਰਿਸ਼ਨਾ ਪਾਰਕ ਵਿੱਚ ਰਹਿੰਦੇ ਨੇ। ਤੇ ਕੀ ਕਹਿੰਦੇ ਨੇ, ਮੈਨੂੰ ਤਾਂ ਉਹਨਾਂ ਦਾ ਐਡਰੈਸ ਵੀ ਨਹੀਂ ਪਤਾ ਹੋਣਾ।
ਉਹਨਾਂ ਦਾ ਨੰਬਰ ਦੇ ਦਿਓ ਜੀ ਸਾਨੂੰ,
ਨੰਬਰ ਮੇਰੇ ਕੋਲ ਹੈ ਨਹੀਂ ਵੀਰ ਜੀ ਉਹਨਾਂ ਦਾ।
ਐਡਰੈਸ ਦੇ ਦਿਓ ਜੀ, ਅਸੀਂ ਉਹਨਾਂ ਦੇ ਘਰ ਜਾ ਆਉਂਦੇ ਆ ਜੀ।
ਫਿਰ ਤੁਸੀਂ ਇਹਨਾਂ ਨੂੰ ਲੈ ਜਾਓ, ਤੁਸੀਂ ਆਪਣਾ ਐਡਰੈਸ ਦੇ ਦਿਓ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਮਿਲ ਲਾਂਗਾ ਆ ਕੇ।
ਤੁਸੀਂ ਮਿਲੋਗੇ ਨਾ?
ਹਾਂਜੀ ਹਾਂਜੀ।
ਹਾਂਜੀ, ਜਿਹੜਾ ਤੁਸੀਂ ਦੇਖੋ ਮਿਲ ਲਓਗੇ ਸਾਨੂੰ, ਪ੍ਰੋਮਿਸ ਕਰਦੇ ਹੋ, ਫਿਰ ਤਾਂ ਅਸੀਂ ਮੁੜ ਜਾਂਦੇ ਆ, ਫਿਰ ਅਸੀਂ ਚਲੇ ਜਾਂਦੇ ਆ। ਨਹੀਂ ਤਾਂ ਸਾਡਾ ਫਰਜ਼ ਆ ਜੀ ਕਿਸੇ ਨਾ ਕਿਸੇ ਨੂੰ, ਕਿਉਂਕਿ ਤੁਸੀਂ ਇੱਥੇ ਹੈ ਨਹੀਂ ਗੇ, ਅਸੀਂ ਚਾਹੁੰਦੇ ਆ ਵੀ ਫਿਰ ਕਿਸੇ ਨਾ ਕਿਸੇ ਨੂੰ ਤਾਂ ਮਿਲ ਗਈ, ਅਸੀਂ ਦੱਸ ਕੇ ਜਾਈਏ ਫੇਸ ਟੂ ਫੇਸ।
ਕੋਈ ਗੱਲ ਨਹੀਂ, ਤੁਸੀਂ ਸਾਨੂੰ ਦੱਸ ਦਿੱਤਾ ਹੈ, ਮੈਂ ਸਮਝ ਗਿਆ ਤੁਹਾਡੀ ਸਾਰੀ ਗੱਲ, ਕੀ ਕਹਿੰਦੇ ਨੇ। ਤੇ ਮੈਂ ਤੁਹਾਡੇ ਵੱਲੋਂ ਕਾਰਡ, ਇਹਨਾਂ ਦਾ ਕਾਰਡ, ਇਹਨਾਂ ਵੱਲੋਂ ਭਾਈ ਸਾਹਿਬ ਵੱਲੋਂ ਕਾਰਡ ਲੈ ਲਾਂਗਾ ਤੇ ਮੈਂ ਜ਼ਰੂਰ ਤੁਹਾਨੂੰ ਮਿਲਾਂਗਾ ਆ ਕੇ ਉੱਥੇ।
ਠੀਕ ਹੈ, ਨਹੀਂ ਸਾਡਾ ਤੁਸੀਂ ਨੰਬਰ ਮੈਂ ਤੁਹਾਨੂੰ WhatsApp ਕਰਦਾ ਜੀ, ਤੁਹਾਡਾ ਨੰਬਰ ਮੇਰੇ ਕੋਲ ਆ ਗਿਆ, ਅਸੀਂ ਹੁਣੇ ਇਹ ਤੇ WhatsApp ਕਰਦੇ ਹਾਂ। ਤੁਸੀਂ ਸਾਨੂੰ ਜਾਂਦੇ ਹੋਏ ਅੰਮ੍ਰਿਤਸਰ ਸਾਹਿਬ ਤੋਂ ਜਦੋਂ ਆਓਗੇ ਗੁਰੂ ਰਾਮਦਾਸ ਦੇ ਘਰੋਂ, ਸਾਨੂੰ ਮਿਲ ਕੇ ਜਾਇਓ ਜੀ ਲੁਧਿਆਣੇ, ਇਹ ਰਿਕੁਐਸਟ ਹੀ ਹੈ ਸਾਡੀ।
ਜ਼ਰੂਰ ਜੀ, ਜ਼ਰੂਰ। ਹਾਂ, ਪੱਕਾ ਜੀ, ਪੱਕਾ ਜ਼ਰੂਰ।
ਠੀਕ ਆ ਬਾਈ ਜੀ, ਤੇ ਫਿਰ ਉਹ ਪੈਸੇ ਵਗੈਰਾ ਅਸੀਂ ਨਾਲ ਹੀ ਲੈ ਜਾਂਦੇ ਹਾਂ, ਤੁਸੀਂ ਸਾਡੇ ਤੋਂ ਉੱਥੇ ਹੀ ਕਲੈਕਟ ਕਰ ਲਿਓ ਫਿਰ।
ਕੋਈ ਗੱਲ ਨਹੀਂ ਜੀ, ਕੋਈ ਗੱਲ ਨੀ।
ਜੇ ਕਹੋ ਤਾਂ ਇਹਨਾਂ ਨੂੰ ਸੂਰਵੀਰ ਸਿੰਘ ਜੀ ਨੂੰ ਦੇ ਜਾਂਦੇ ਆ।
ਜਿਵੇਂ ਤੁਹਾਡਾ ਮਨ ਕਰਦਾ ਜੀ, ਇਹਨਾਂ ਨੂੰ ਦੇਣੇ ਲੈਣਾ ਜਦੋਂ ਗੁਰਦੁਆਰੇ ਤੁਸੀਂ ਸੇਵਾ ਲੈਣੀ, ਗੁਰਦੁਆਰੇ ਲਾ ਦੋ, ਕੋਈ ਐਸੀ ਪੈਸੇ ਵਾਲੀ ਕੋਈ ਐਸੀ ਗੱਲ ਨਹੀਂ ਹੈਗੀ।
ਨਹੀਂ ਜੀ, ਉਹਨਾਂ ਦੀ ਹਾਲਤ ਬਹੁਤ ਮਾੜੀ ਹੈ, ਗੁਰਦੁਆਰਾ ਸਾਹਿਬ ਦੇਣ ਵਾਲੇ ਤਾਂ ਹੈ ਨਹੀਂ ਗੇ ਉਹ ਇਸ ਟਾਈਮ ਨਾ। ਉਹਦੇ ਚੋਂ ਅੱਧੇ ਤੋਂ ਵੱਧ ਨੋਟ ਤਾਂ ਬਹੁਤ ਖਰਾਬ ਨੇ, 2-2 ਹਜ਼ਾਰ ਦੇ ਪੁਰਾਣੇ ਨੋਟ ਨੇ, ਹਜ਼ਾਰ ਹਜ਼ਾਰ ਦੇ ਨੋਟ ਨੇ, ਪੁਰਾਣਾ 500 ਦਾ ਨੋਟ ਜਿਹੜਾ ਬੰਦ ਹੋ ਗਿਆ ਉਹ ਬਹੁਤ ਸਾਰਾ ਪਿਆ।
ਹਾਂ ਹਾਂ।
ਹੂੰ।
ਉਹ ਕੋਈ ਗੱਲ ਨਹੀਂ, ਤੁਸੀਂ ਜਿਸ ਤਰ੍ਹਾਂ ਤੁਸੀਂ ਠੀਕ ਸਮਝੋ ਉਸ ਤਰ੍ਹਾਂ ਕਰਨਾ, ਤੁਸੀਂ ਆਪ ਸਿਆਣੇ ਹੋ।
ਚਲੋ ਕੋਈ ਗੱਲ ਨਹੀਂ। ਤੁਹਾਡਾ ਕੀ ਨਾਮ ਦੱਸਿਆ ਤੁਸੀਂ?
ਗੁਰਸ਼ਰਨ ਸਿੰਘ।
ਗੁਰਸ਼ਰਨ ਸਿੰਘ ਕਾਲੜਾ ਜੀ। ਫਿਰ ਮਿਲਦੇ ਹਾਂ ਆਪਾਂ ਪਰਸੋਂ ਹਨਾ, ਅਸੀਂ ਤੁਹਾਡਾ ਇੰਤਜ਼ਾਰ ਕਰਾਂਗੇ, ਤੁਸੀਂ ਮਿਲ ਕੇ ਜਾਇਓ ਸਾਨੂੰ ਉੱਥੇ ਲੁਧਿਆਣੇ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਠੀਕ
ਠੀਕ ਹੈ ਬਾਈ ਜੀ, ਧੰਨਵਾਦ ਤੁਹਾਡਾ ਜੀ, ਧੰਨਵਾਦ।
ਹੈ। ਓਕੇ।
लड़का लड़की भी है कहने।
ਹਾਂ, ਨੰਬਰ।
ਨੋਟ ਕਰ। ਠੀਕ ਹੈ ਵੀਰ ਜੀ, ਹੋ ਗਈ ਗੱਲ।
ਤੁਸੀਂ ਵੀ ਚਾਹ ਪਾਣੀ?
ਨਾ ਜੀ ਨਾ, ਆਹ ਇੱਕ ਮਾੜਾ ਜਿਹਾ ਕੰਮ ਕਰ ਦਿਓ ਆ, ਇਹਦੇ ਤੇ ਤੁਸੀਂ ਇਨਫੋਰਮ ਦੇ ਮਾੜਾ ਜਿਹਾ ਇੱਕ ਸਾਈਨ ਮਾਰ ਦਿਓ ਵੀ ਅਸੀਂ ਤੁਹਾਨੂੰ ਦੱਸ ਚੱਲੇ ਹਾਂ।
बस मैं अपना नाम लिख दे।
ਹਾਂ, ਬਸ ਬਸ ਬਸ।
साइन भी मार लेता हूँ, तो फिर उन्होंने बबी जो रिजु को दे दो, कोई बात नहीं।
ਅਬਚਲ ਨਗਰ, ਅਬਚਲ, ਅਬਚਲ, ਅਬਚਲ ਨਗਰ, ਚੰਦਰ
कोई बात, उससे कर लो, कोई बात
ਚੰਦਰ ਵਿਹਾਰ। ਚੰਦਰ ਵਿਹਾਰ ਜਾਂ ਦਿੱਲੀ 41।
ਇੱਥੇ ਲਿਆ ਆ ਵੀਰ ਜੀ, ਸੁਰਵੀਰ ਸਿੰਘ ਜੀ, ਮਾੜਾ ਸਾਈਨ ਕਰ ਦਿਓ ਇੱਥੇ।
कर दे।
ਇੱਕ ਮਿੰਟ, ਮਾੜਾ ਜਿਹਾ ਮੈਨੂੰ ਪਹਿਲਾਂ ਇਹਨਾਂ ਦਾ ਇਨਫੋਰਮ ਕਰ ਦਿਓ। ਇੱਥੇ ਥੱਲੇ ਸਾਈਨ ਕਰ ਦਿਓ ਜੀ, ਇੱਥੇ ਨਾਲ ਮੋਬਾਈਲ ਨੰਬਰ ਪਾ ਦਿਓ ਆਪਣਾ। ਇੱਥੇ ਸਾਈਨ ਕਰ ਦਿਓ ਇਹਦੇ ਥੱਲੇ।
ਨਾ ਉਹ ਤੇ ਪਾਓ ਨਾ, ਇਧਰ ਪਾ ਦਿਆ, ਕੋਈ ਗਲਤ
ਹਾਂ ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨੀ। ਇੱਥੇ ਮੋਬਾਈਲ ਨੰਬਰ ਪਾ ਦਿਓ ਜੀ ਆਪਣਾ, ਤੁਹਾਡਾ, ਜਾਂ ਮੈਨੂੰ ਬੋਲ ਦਿਓ, ਮੈਂ ਪਾ ਦਿੰਦਾ।
ਮਿੰਟੂ ਵੀਰ ਜੀ, ਵਾਹਿ ਖਾਲਸਾ ਵਾਹਿ ਫਤਿਹ।
ਹਾਂਜੀ, ਬਾਈ ਖਾਲਸਾ।
ਜਗਰਾਉਂ ਤੋਂ।
ਹਾਂ ਹਾਂ, ਹੋਰ ਬਾਈ ਜੀ ਠੀਕ ਹੋ?
ਸਭ ਵਧੀਆ, ਬਹੁਤ ਵਧੀਆ ਰਿਹਾ ਬਾਈ। ਇਹ ਤੇ ਤੁਹਾਡਾ ਨੰਬਰ ਨਹੀਂ ਸੀ, ਇਸ ਬੰਦੇ ਤੋਂ ਪੈਸੇ ਕਰਨਾ ਸੀ ਤੁਹਾਡੇ।
ਤੁਹਾਨੂੰ ਅੱਜ ਠੀਕ ਆ ਵੀਰ ਜੀ, ਠੀਕ ਆ।
ਇਸ ਬੰਦੇ ਦੇ ਇਹ ਸਭ ਦੇਖੋ, ਮਹੱਲੇ ਦੇ ਸਾਰੇ ਖੜੇ ਆ। ਇਹ ਬਹੁਤ ਸਾਲਾਂ ਤੋਂ ਪਰੇਸ਼ਾਨ ਸੀ। ਮਿੰਟੂ ਵੀਰ ਜੀ ਦੀ ਇੰਨੀ ਬੜੀ ਕਿਰਪਾ ਹੈ ਗੁਰੂ ਸਾਹਿਬ ਦੀ, ਸਦਾ ਹੀ ਰਹਿਣੀ ਚਾਹੀਦੀ ਹੈ। ਔਰ ਮੈਂ ਜਗਰਾਉਂ ਤੋਂ ਹੋਏ ਹਾਂ ਜੀ, ਬਿਲੋਂਗ ਕਰਦੇ ਹਾਂ ਤੇ ਇਹਨਾਂ ਦੀ ਬੜੀਆਂ ਵੀਡੀਓ ਦੇਖੀਆਂ ਵੀਰ ਜੀ ਦੀ।
ਕਿੰਨੇ ਟਾਈਮ ਤੋਂ ਦੇਖ ਰਹੇ ਸੀਗੇ?
ਇਹ ਬਾਪੂ ਨੂੰ ਤਾਂ ਜੀ 10-12 ਸਾਲ ਤੋਂ ਉੱਤੇ ਹੋ ਗਏ ਜੀ, 10-12 ਸਾਲ ਤੋਂ ਉੱਤੇ। ਹਾਂਜੀ, ਇਹ ਐਕਚੁਅਲ ਕੰਮ ਕੁਝ ਨਹੀਂ ਕਰਦਾ ਜੀ। ਇਹਦੀ ਨਾ ਜਦੋਂ ਜਨਾਨੀ ਤੇ ਬੱਚੇ ਛੱਡ ਗਏ ਨਾ, ਇਹ ਉਸ ਤੋਂ ਬਾਅਦ ਅਪਸੈਟ ਹੋ ਗਿਆ। ਉਹ ਇੰਨਾ ਅਪਸੈਟ ਹੋ ਗਿਆ, ਫਿਰ ਕਦੀ ਇੱਧਰ ਘੁੰਮ, ਕਦੀ ਇੱਧਰ ਘੁੰਮ, ਕਦੀ ਇੱਧਰ ਜਾ, ਕਦੀ ਇੱਧਰ ਜਾ।
ਕਹਿੰਦੇ ਸੀ ਕਿ ਬੱਸਾਂ ਚੱਲਦੀਆਂ ਸੀ।
ਪਹਿਲੇ ਤਾਂ ਮੈਨੂੰ ਇੰਨਾ ਨਹੀਂ ਦਿਖਾ, ਜੋ ਮੈਂ ਆਪਣੇ ਅੱਖਾਂ ਨਾਲ ਦੇਖਿਆ, ਇੱਕ ਕਾਲਰਾ ਫੈਮਿਲੀ ਹੈ, ਇੱਕ ਕਾਲਰਾ ਫੈਮਿਲੀ ਹੈ।
ਅਜੇ ਹੋਰ ਵੀ ਹੋਣਾ, ਅਜੇ ਤਾਂ ਪੂਰਾ ਦੇਖਿਆ ਨਹੀਂ।
ਦੇਖੋ, ਪੈਸੇ ਤੇ ਖੈਰ ਉਹਦੇ ਕੋਲ ਆਪਣੇ ਵੀ ਪਹਿਲੇ ਹੈਗੇ ਸੀਗੇ ਤੇ ਅੱਛੀ ਫੈਮਿਲੀ ਦਾ ਹੈਗਾ ਸੀਗਾ, ਐਵੇਂ ਜੀ ਕੋਈ ਗੱਲ ਨਹੀਂ ਹੈਗੀ। ਹੁਣ ਘਰ ਦਾ ਕੀ ਡਿਸਟ੍ਰੀਬਿਊਟ ਹੈਗਾ, ਉਹ ਮੈਂ ਕਲੀਅਰ ਨਹੀਂ ਕਰ ਸਕਦਾ, ਠੀਕ ਹੈ ਕਿ ਨਹੀਂ?
ਨਹੀਂ, ਥੋੜ੍ਹਾ ਜਿਹਾ ਦੱਸੋ।
ਉਹ ਦੇਖੋ, ਉਹਨਾਂ ਦਾ ਆਪਸ ਹੀ ਹੈਗਾ, ਫੈਮਿਲੀ ਮੈਟਰ ਹੀ ਹੈਗਾ ਵੇ।
ਘਰ ਵਾਲੀ ਨਾਲ?
ਹਾਂ, ਫੈਮਿਲੀ ਮੈਟਰ ਹੈਗਾ ਉਹਨਾਂ ਦਾ, ਠੀਕ ਹੈ ਕਿ ਨਹੀਂ? ਉਹ ਮੈਂ ਕਹਿ ਨਹੀਂ ਸਕਦਾ। ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਬਸ ਉਹਨੂੰ ਘਰੋਂ ਕੱਢ ਦਿੱਤਾ ਸੀਗਾ ਤੇ ਬੱਚੇ ਤੇ ਪਹਿਲੇ ਹੀ ਚਲੇ ਗਏ ਸੀਗੇ।
ਕਾਫੀ ਸਾਲ ਹੋ ਗਏ ਨੇ।
ਹਾਂ ਹਾਂ, ਬੜੇ ਸਾਲ ਹੋ ਗਏ ਨੇ।
ਕਿੰਨੇ ਸਾਲ ਹੋ ਗਏ ਇਹਨੂੰ ਸੜਕ ਤੇ ਰਹਿੰਦੇ ਨੂੰ?
ਇਹਨੂੰ ਦੇਖੋ ਜੀ, ਮਕਾਨ ਬਣਾਏ ਇਹਨਾਂ ਨੂੰ ਤਕਰੀਬਨ ਹੋਏ ਨੇ ਜੀ ਹੁਣ ਤਕਰੀਬਨ 5-6 ਸਾਲ ਹੋ ਗਏ ਉਹਨਾਂ ਨੂੰ ਮਕਾਨ ਬਣਾਏ। ਇਹ ਹੁਣ ਨਵਾਂ ਨਵਾਂ ਕਰੋਨਾ ਦੇ ਬਾਅਦ ਹੀ ਬਣਿਆ।
ਜ਼ਿਆਦਾ ਹੋ ਗਏ, ਹਾਂ, 6-7 ਸਾਲ ਹੋ ਗਏ ਨਵਾਂ ਬਣਾਇਆ।
ਕਰੋਨਾ ਦੇ ਵਿੱਚ ਬਣਦਾ ਪਿਆ ਸੀ ਇਹਨਾਂ ਦਾ ਮਕਾਨ, ਤਿਆਰ ਨਹੀਂ ਹੋਇਆ ਸੀਗਾ, ਵਿੱਚ ਆ ਗਏ ਸੀਗੇ ਪਹਿਲੇ।
ਹਾਂਜੀ ਹਾਂਜੀ, ਸਹੀ ਤਾਂ ਪਾਣੀ।
ਤੇ 180 ਗਜ ਦਾ, 200 ਗਜ ਦਾ ਮਕਾਨ ਹੈਗਾ ਵੀ ਇਹਨਾਂ ਦਾ। ਤੇ ਇਹਨੂੰ ਘਰੋਂ ਕੱਢੇ ਮੇਰੇ ਖਿਆਲ ਨਾਲ ਘੱਟ ਤੋਂ ਘੱਟ ਨਹੀਂ ਤੇ 18 ਕੁ ਸਾਲ ਹੋ ਗਏ ਉਹਨਾਂ ਨੂੰ,
ਨਹੀਂ, ਇਹ ਲੜਕਾ
ਬਿਲਕੁਲ ਹੋ ਗਿਆ।
18 ਕੁ ਸਾਲ ਹੋ ਗਏ ਹੋਣਗੇ ਘਰੋਂ ਗਏ ਹੋਏ। ਹਾਂ, ਵੈਸੇ ਠੀਕ ਹੈ।
ਬੰਦਾ ਕਰੈਕਟਰ ਵਾਈਜ਼ ਜਾਂ ਹੋਰ ਕੋਈ ਮਾੜਾ ਨਹੀਂ, ਕੋਈ ਨਸ਼ੇੜੀ ਨਹੀਂ ਸੀ,
ਹਾਂ, ਨਹੀਂ ਨਹੀਂ, ਵੈਸੇ ਮਹੱਲੇ ਦੇ ਕੋਈ ਐਸੀ ਕੋਈ ਗੱਲ ਨਹੀਂ। ਹਾਂ, ਮਹੱਲੇ ਬਹੁਤ ਵਧੀਆ। ਨਾ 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 ਨਾ, ਕੋਈ ਨਸ਼ੇੜੀ ਨਹੀਂ, ਆਪਣਾ ਕੰਮ ਕਾਜ ਕਰਦਾ ਸੀਗਾ।
ਕੋਈ ਨਸ਼ੇ ਕਰਨ ਵਾਲਾ ਨਹੀਂ।
ਐਮਬੈਸੀ 'ਚ ਗੱਡੀ ਗੁੱਡੀ ਜਿਵੇਂ ਦਾ ਭਰਾ ਜਾਂਦਾ ਇਹਨੇ, ਦਵਿੰਦਰ ਜਾਂਦਾ, ਇਹ ਵੀ ਐਮਬੈਸੀ ਜਾਂਦਾ ਹੁੰਦਾ ਸੀ। ਤੇ ਵੈਸੇ ਹਾਂਜੀ, ਐਮਬੈਸੀ ਆਈ ਜਿਹੜੇ ਪੰਜਾਬ ਤੋਂ ਆਉਣਾ, ਉਹਨਾਂ ਨੂੰ ਡਾਲਰ ਚੇਂਜ ਕਰਨੇ ਹੁੰਦੇ ਸੀ ਜਾਂ ਕੋਈ ਚੀਜ਼ ਕੰਮ ਕਰਨਾ ਹੁੰਦਾ ਸੀਗਾ, ਇਹ ਉੱਥੇ ਉਹਨਾਂ ਦੀ ਹੈਲਪ ਕਰਦੇ ਸੀ, ਉਹਨਾਂ ਕੋਲ ਕਮਿਸ਼ਨ ਲੈ ਲੈਂਦੇ ਸੀਗੇ।
ਅੰਬੈਸੀ ਕੀ ਕਰਦੇ ਸੀ? ਕਮਿਸ਼ਨ ਏਜੰਟ ਸੀਗੇ।
ਹਾਂ, ਤੇ ਉੱਥੇ ਹੀ ਜਾਂਦੇ ਹੁੰਦੇ ਸੀਗੇ। ਤੇ ਵੈਸੇ ਮਹੱਲੇ ਵਿੱਚ ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਬਹੁਤ।
ਪਾਣੀ ਲਗਾ ਹੋਗਾ।
ਨਹੀਂ, ਕੋਈ ਕਹਿ ਰਿਹਾ ਸੀ ਇਹਨਾਂ ਦੀ ਆਰਟੀਏ ਚੱਲਦੀਆਂ ਸੀਗੀਆਂ,
ਅਸੀਂ ਦੇਖ ਕੇ ਆਏ ਨੇ ਟਾਈਮ ਭਾਈ, ਮੰਗਦੇ ਨਹੀਂ ਸੀਗੇ।
ਨਹੀਂ
ਬੱਸਾਂ ਚੱਲਦੀਆਂ ਸੀ, ਕੋਈ ਕਹਿੰਦਾ।
ਨਹੀਂ ਨਹੀਂ, ਆਟੋ ਹੈਗੇ ਸੀ ਇਹਨਾਂ ਦੇ ਆਪਣੇ ਆਪਣੇ।
ਹਾਂ, ਨਹੀਂ ਨਹੀਂ ਭਾਈ, ਪਾਣੀ ਲੈ ਲਿਆ ਸੀ ਬਸ, thank you.
ਸਾਰੇ ਭਰਾਵਾਂ ਦੇ ਕੋਲ। ਇੱਕ ਉੱਤਮ ਨਗਰ ਰਹਿੰਦਾ, ਇੱਕ ਇਹਨਾਂ ਦਾ ਭਰਾ ਉੱਤਮ ਨਗਰ ਰਹਿੰਦਾ, ਤੇ ਇੱਕ ਹੈ ਦਵਿੰਦਰ ਸਿੰਘ ਹੈਗਾ ਤੇ ਇੱਕ ਇਹ ਹੈਗਾ। ਤੇ ਆਟੋ ਉਹ ਵੀ ਆਟੋ ਹੀ ਚਲਾਉਂਦੇ ਸੀ, ਹਾਂ।
ਉਹ ਵੀ ਆਟੋ ਚਲਾਉਂਦੇ ਸੀ। ਅੱਛਾ।
ਪਰਚੇ ਦੇ ਚਾਹ ਚੂਹ ਨਾ ਡਿੱਗ ਜੇ ਭਾਈ ਤੁਹਾਡੇ।
ਤੇ ਪਰ ਇਹੋ ਜਿਹਾ ਕੋਈ ਨਹੀਂ, ਮਹੱਲੇ 'ਚ ਬਹੁਤ ਵਧੀਆ, ਕੋਈ ਇਹੋ ਜਿਹਾ ਕੋਈ ਨਹੀਂ ਸੀਨ
ਨਹੀਂ ਨਹੀਂ ਨਹੀਂ, ਲੋ ਭਾਈ,
ਉਹ ਨਹੀਂ ਹੈ।
ਸੀਗਾ। ਬਸ ਸਮਾਂ ਖਰਾਬ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਹ ਜਿਹੜਾ ਘਰ ਦੇ ਜਿਹੜਾ ਫੈਮਿਲੀ ਮੈਟਰ ਹੈਗਾ ਸੀਗਾ, ਤੇ ਉਸੇ ਕਰਕੇ ਇਹਨੂੰ ਘਰੋਂ ਪਹਿਲੇ ਹੀ ਕੱਢਤਾ ਸੀਗਾ।
ਉਹ ਲੋ ਨਾ ਵੀਰੇ, ਕੋਈ ਗੱਲ ਨਹੀਂ। ਇਹ ਹੈ।
ਇਹਦੀ ਵਾਈਫ ਤੇ ਬੱਚੇ ਪਹਿਲਾਂ ਹੀ ਛੱਡ ਕੇ ਚਲੇ ਗਏ ਉਹ ਇਸੇ ਮਸਲੇ ਦੇ ਕਰਕੇ ਜਿਹੜਾ ਘਰ 'ਚ ਚੱਲ ਰਿਹਾ।
ਹਾਂ, ਉਹ ਪਹਿਲੇ ਚਲੇ ਗਏ ਸੀ। ਹਾਂ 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 ਹਾਂ, ਉਹ ਪਹਿਲੇ ਹੀ ਚਲੇ ਗਏ ਸੀ।
ਇੱਕ ਉਹਨਾਂ ਕੋਲ ਪੈਸੇ ਮਿਲਿਆ ਜੀ ਗਲੇ ਸੜੇ ਬਹੁਤ ਨੋਟ ਨੇ ਵਿੱਚ, ਚੰਗੇ ਵੀ, ਅੱਧੇ ਕੁ ਨੈਟ ਆ, ਅੱਧੇ ਕੁ ਖਰਾਬ, ਅੱਧੇ ਕੁ ਸਹੀ ਆ।
ਚੰਗੇ ਵੀ ਨੇ,
ਉਹ ਗੁਰਦੁਆਰੇ ਪਰਚੀ ਕੱਟ ਦਿੰਦੇ ਆ ਫਿਰ।
ਉਹਨਾਂ ਚੰਗੇ ਵੀ ਨੇ ਤੇ ਖਰਾਬ ਵੀ ਨੇ।
ਹਾਂਜੀ, ਪਰ ਉਹ ਅਸੀਂ ਗਿਣ ਕੇ ਸਾਰਾ ਸਿਸਟਮ
ਗਿਣੇ ਨਹੀਂ ਹੈ ਨਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਐਵੇਂ ਹੀ ਹੁੰਦਾ, ਐਵੇਂ ਹੀ।
ਬਣਾ ਕੇ ਦੇਵਾਂਗੇ, ਐ ਨਹੀਂ ਦੇਵਾਂਗੇ ਅਸੀਂ, ਕਿਉਂਕਿ ਅਸੀਂ ਉਹਨੂੰ ਸੁਕਾ ਕੇ ਉਹਨਾਂ ਨੂੰ ਉੱਥੋਂ ਗਿਣਤੀ ਕਰਕੇ ਵੀਡੀਓ ਬਣਾ ਕੇ ਪ੍ਰੋਪਰ ਫੇਰ ਦੇਵਾਂਗੇ ਜੀ ਅਸੀਂ ਤੁਹਾਨੂੰ, ਹਨਾ, ਵੀ ਕੀ ਕਰਨਾ ਵਾ
ਹਾਂ, ਕੋਈ ਗੱਲ ਨਹੀਂ। ਹਾਂ, ਬਿਲਕੁਲ, ਜਿਵੇਂ ਤੁਹਾਡਾ ਪ੍ਰੋਟੋਕਾਲ ਹੈਗਾ, ਤੁਸੀਂ ਉਸ ਹਿਸਾਬ ਨਾਲ ਚੱਲਣਾ।
ਜੀ।